ਆਹ ਵੀਡੀਓ ਇੰਗਲੈਂਡ ਤੋਂ ਆਈ ਏ। ਮੁੰਡਾ ਆਪਣਾ ਪੰਜਾਬੀ ਭੁਜੀਏ ਨਾਲ ਰੋਟੀ ਖਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਇਹਦੀ ਵਧੀਆ ਜ਼ਮੀਨ ਹੈ, ਪਰ ਵਿਦੇਸ਼ 'ਚ ਆ ਕੇ ਐਸੇ ਹਾਲਾਤ ਹੋ ਗਏ ਨੇ ਕਿ ਭੁਜੀਏ ਨਾਲ ਰੋਟੀ ਖਾਣੀ ਪੈ ਰਹੀ ਹੈ। ਤੇ ਜਿਹੜਾ ਦੋਸਤ ਇਹਦੀ ਵੀਡੀਓ ਬਣਾ ਰਿਹਾ ਹੈ, ਉਹ ਹਾਸੇ ਹਾਸੇ 'ਚ ਇਹਨੂੰ ਕਹਿੰਦਾ ਹੈ ਕਿ ਤੇਰੀ ਵੀਡੀਓ ਬਣਾਉਣਾ ਤੇ ਫਿਰ ਤੇਰੇ ਘਰ ਪਾਵਾਂਗਾ। ਦੋਸਤ ਦੀ ਇਹ ਗੱਲ ਸੁਣ ਕੇ ਮੁੰਡਾ ਸਿਰ ਥੱਲੇ ਕਰ ਲੈਂਦਾ ਹੈ ਤੇ ਦੋਸਤ ਜੋ ਆ ਵੀਡੀਓ ਬਣਾਉਣ ਲੱਗ ਪੈਂਦਾ ਹੈ। ਮੁੰਡਾ ਆਪਣਾ ਚਿਹਰਾ ਨਹੀਂ ਦਿਖਾਉਂਦਾ ਤੇ ਕਹਿੰਦਾ ਹੈ ਕਿ ਘਰ ਤੱਕ ਇਹ ਵੀਡੀਓ ਨਾ ਜਾਏ, ਮਾਂ ਨਾ ਵੇਖੇ ਕਿਵੇਂ ਪੁੱਤ ਵਿਦੇਸ਼ਾਂ 'ਚ ਕਮਾਈ ਕਰ ਰਿਹਾ, ਕਿਵੇਂ ਪੁੱਤ ਨੂੰ ਵਿਦੇਸ਼ਾਂ 'ਚ ਠੰਡੀ ਤੱਤੀ ਖਾਣੀ ਪੈਂਦੀ ਏ। ਤਾਂ ਬੜੀ ਜ਼ਿਆਦਾ ਇਹ ਭਾਵੁਕ ਕਰਦੀ ਵੀਡੀਓ ਹੈ। ਅੱਗੇ ਵੀ ਇੱਕ ਆਪਣੇ ਪੰਜਾਬੀ ਮੁੰਡੇ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਰੋਟੀ ਖਾਂਦਾ ਮੁੰਡਾ ਅੱਖਾਂ ਭਰ ਲੈਂਦਾ ਹੈ, ਮਾਂ ਦੀ ਯਾਦ ਆ ਜਾਂਦੀ ਏ। ਦੋਸਤ ਪੁੱਛਦਾ ਹੈ ਕਿ ਕਿਵੇਂ ਲੱਗਾ ਤੈਨੂੰ ਬਾਹਰਲਾ ਮੁਲਕ? ਤਾਂ ਮੁੰਡਾ ਰੋਟੀ ਖਾਂਦਾ ਖਾਂਦਾ ਹੀ ਅੱਖਾਂ ਭਰ ਲੈਂਦਾ ਹੈ ਔਰ ਚਿਹਰੇ ਤੋਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਮੁੰਡਾ ਆਪਣੇ ਪੰਜਾਬ ਨੂੰ ਮਿਸ ਕਰ ਰਿਹਾ ਹੈ, ਆਪਣੇ ਮਾਂ ਪਿਓ ਨੂੰ ਯਾਦ ਕਰ ਰਿਹਾ ਹੈ। ਦਿਲ ਨਹੀਂ ਲੱਗ ਰਿਹਾ, ਪਰ ਜੋ ਮਜਬੂਰੀਆਂ ਨੇ ਉਹਨਾਂ ਕਰਕੇ ਦਿਲ ਲਾਉਣਾ ਪੈਂਦਾ ਹੈ। ਕਈ ਵਾਰ ਰੋਣਾ ਪੈਂਦਾ ਹੈ, ਕਈ ਵਾਰ ਹੱਸਣਾ ਪੈਂਦਾ ਹੈ, ਕਈ ਵਾਰ ਠੰਡੀ ਖਾਣੀ ਪੈਂਦੀ ਹੈ, ਕਈ ਵਾਰ ਦੋ ਦੋ ਦਿਨ ਭੁੱਖੇ ਰਹਿਣਾ ਪੈਂਦਾ ਹੈ। ਪਰ ਇਹ ਗੱਲ ਵੀ ਜ਼ਰੂਰ ਹੈ ਕਿ ਜੇ ਇਸੇ ਤਰ੍ਹਾਂ ਆਪਣੇ ਪੰਜਾਬੀ ਮੁੰਡੇ ਸ਼ਰਮ ਭੁੱਲ ਕੇ ਇੱਥੇ ਵੀ ਕੋਈ ਵਧੀਆ ਕੰਮ ਕਰਨ ਤਾਂ ਵਧੀਆ ਰੋਟੀ ਖਾ ਸਕਦੇ ਨੇ, ਸਕੂਨ ਦੀ ਜ਼ਿੰਦਗੀ ਜੀ ਸਕਦੇ ਨੇ। ਇਸ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।